ਅੱਜ ਸਵੇਰੇ ਜਲੰਧਰ ਦਿੱਲੀ ਨੈਸ਼ਨਲ ਹਾਈਵੇ ਦੇ ਫਲਾਈਓਵਰ ਤੇ ਇੱਕ ਪਲਾਸਟਿਕ ਦਾਣੇ ਦੇ ਨਾਲ ਭਰੇ ਟਰਾਲੇ ਦੇ ਬੇਕਾਬੂ ਹੋ ਜਾਣ ਦੀ ਵਜ੍ਹਾ ਨਾਲ ਟਰਾਲੇ ਨੂੰ ਭਿਆਨਕ ਅੱਗ ਲੱਗ ਗਈ ਤੇ ਅੱਗ ਦੀਆਂ ਲਪਟਾਂ ਤੇ ਧੂੰਆਂ ਕਈ ਕਿਲੋਮੀਟਰ ਦੂਰ ਤੋਂ ਹੀ ਨਜ਼ਰ ਆ ਰਿਹਾ ਸੀ। ਮੇਨ ਹਾਈਵੇ ਤੇ ਹੋਏ ਇਸ ਹਾਦਸੇ ਦੇ ਕਾਰਨ ਫਲਾਈਓਵਰ ਦੇ ਉੱਪਰ ਵਾਹਨਾਂ ਦੀ ਕਈ ਕਿਲੋਮੀਟਰ ਲੰਬੀਆਂ ਲਾਈਨਾਂ ਲੱਗ ਗਈਆਂ ਤੇ ਮੌਕੇ ਤੇ ਘਟਨਾ ਸਥਾਨ ਤੇ ਇੱਕ ਰਾਹਗੀਰ ਦੇ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਉਹ ਆਪਣੀ ਗੱਡੀ ਦੇ ਰਾਹੀਂ ਦੂਜੀ ਤਰਫ ਤੋਂ ਲੰਘ ਰਿਹਾ ਸੀ ਤਾਂ ਉਸਨੇ ਕਾਫੀ ਦੂਰ ਤੋਂ ਹਾਦਸਾਗ੍ਰਸਤ ਟਰਾਲੇ ਨੂੰ ਬੇਕਾਬੂ ਹਾਲਤ ਦੇ ਵਿੱਚ ਫਲਾਈਓਵਰ ਦੇ ਉੱਪਰ ਪੁਲ ਦੀ ਰੇਲਿੰਗ ਦੇ ਨਾਲ ਟਕਰਾ ਕੇ ਪਲਟਦੇ ਤੇ ਅੱਗ ਲੱਗਦਿਆਂ ਵੇਖਿਆ ਸੀ। ਉਸ ਮੁਤਾਬਕ ਇੱਕ ਵਿਅਕਤੀ ਦੇ ਜ਼ਖਮੀ ਹੋਣ ਤੇ ਇੱਕ ਦੇ ਅੱਗ ਦੀ ਲਪੇਟ ਦੇ ਵਿੱਚ ਆਏ ਟਰਾਲੇ ਦੇ ਅੰਦਰ ਫਸੇ ਹੋਣ ਬਾਰੇ ਕਿਹਾ ਗਿਆ ਸੀ। ਅੱਗ ਦੇ ਨਾਲ ਬਾਰ-ਬਾਰ ਘਟਨਾ ਸਥਾਨ ਤੇ ਜ਼ੋਰਦਾਰ ਧਮਾਕਿਆਂ ਦੀ ਆਵਾਜ਼ ਆ ਰਹੀ ਸੀ ਤੇ ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਬੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਤੋਂ ਬਾਅਦ ਜਦ ਪੁਲਿਸ ਤੇ ਫਾਇਰ ਬ੍ਰਿਗੇਡ ਮੁਲਾਜ਼ਮਾਂ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਮਲਬੇ ਦੇ ਵਿੱਚੋਂ ਇੱਕ ਵਿਅਕਤੀ ਦੀ ਬੁਰੀ ਤਰੀਕੇ ਦੇ ਨਾਲ ਝੁਲਸੀ ਹੋਈ ਲਾਸ਼ ਬਰਾਮਦ ਹੋਈ। ਪਤਾ ਲੱਗਾ ਕਿ ਹਾਦਸਾ ਗ੍ਰਸਤ ਟਰਾਲਾ ਪਾਣੀਪਤ ਵਾਲੀ ਸਾਈਡ ਤੋਂ ਪਲਾਸਟਿਕ ਦਾਣਾ ਲੋਡ ਕਰਕੇ ਜਲੰਧਰ ਵਾਲੀ ਸਾਈਡ ਨੂੰ ਜਾ ਰਿਹਾ ਸੀ। ਜਦ ਸਵੇਰੇ ਨੌਂ ਵਜੇ ਦੇ ਕਰੀਬ ਉਹ ਟਰਾਂਸਪੋਰਟ ਨਗਰ ਕੋਲ ਫਲਾਈਓਵਰ ਤੇ ਪੁੱਜਾ ਤਾਂ ਹਾਦਸੇ ਦਾ ਸ਼ਿਕਾਰ ਹੋ ਗਿਆ। ਪੁਲਿਸ ਦੇ ਵੱਲੋਂ ਇਸ ਹਾਦਸੇ ਦੀ ਪੜਤਾਲ ਜਾਰੀ ਹੈ।
ਪਤਾ ਲੱਗਿਆ ਸਰ ਫਿਰ?
ਇਹਦੇ ਦਸ ਸਵਾ ਦਸ ਵਜੇ ਸਾਨੂੰ ਇਤਲਾਹ ਮਿਲੀ ਸੀ ਕੰਟਰੋਲ ਤੋਂ ਵੀ ਟਰੱਕ ਪਲਟ ਕੇ ਅੱਗ ਲੱਗੀ ਹੈ। ਜਦ ਅੱਗ ਬੁਝਾਈ ਆ, ਫਿਰ ਪਤਾ ਲੱਗਾ ਵੀ ਇੱਕ ਬੰਦੇ ਦੀ ਵਿੱਚ ਡੈਥ ਹੋਈ ਹੋਈ ਆ, ਉਹ ਡੈੱਡ ਬੋਡੀ ਕੱਢ ਲਈ ਆ। ਬਾਕੀ ਤਫਤੀਸ਼ ਕਰ ਰਹੇ ਆ। ਇਹ ਜੋ ਹੁਣ ਤੱਕ ਪਤਾ ਲੱਗਾ ਵੀ ਇਹ ਕਰਨਾਲ ਤੋਂ ਦਾਣਾ ਲੈ ਕੇ ਜਾ ਰਿਹਾ ਪਲਾਸਟਿਕ ਤੇ ਜੰਮੂ ਜਾਣਾ ਸੀਗਾ।
ਤੇ ਸਰ, ਟਰੱਕ ਦੇ ਵਿੱਚ ਕਿੰਨੇ ਜਣੇ ਸੀਗੇ? ਕਲੀਨਰ ਵੀ ਨਾਲ ਸੀਗਾ, ਕੰਡਕਟਰ ਵੀ?
ਨਹੀਂ, ਅਜੇ ਇਹ ਗੱਲ ਕਲੀਅਰ ਨਹੀਂ ਹੋਈ। ਅਜੇ ਮਾਲਕ ਆਉਂਦੇ, ਫਿਰ ਪਤਾ ਕਰਦੇ। ਉਹਨਾਂ ਫੋਨ ਤੇ ਗੱਲ ਵੀ ਪਹੁੰਚ ਰਹੇ ਥੋੜ੍ਹੀ ਦੇਰ ਤੱਕ, ਤੋਂ ਤਾਂ ਪਤਾ ਲੱਗੇਗਾ। ਅਜੇ ਇੱਕ ਬੰਦੇ ਦੀ ਡੈੱਡ ਬੋਡੀ ਦੇ ਸ਼ੱਕ ਹੈ, ਇੱਕ ਬੰਦੇ ਦੀ ਮਿਲੀ ਹੈ।
ਸਰ, ਕਿੱਦਾਂ ਹਾਦਸਾ ਹੋਇਆ ਸੀਗਾ? ਕੁਝ ਪਤਾ ਲੱਗਿਆ ਕਿਸ ਤਰੀਕੇ ਹੋਇਆ ਸੀ?
ਹੁਣ ਤੱਕ ਤੇ ਜਿੱਦਾਂ ਲੱਗਦਾ ਵੀ ਜਾਂ ਟਾਇਰ ਫਟ ਗਿਆ, ਕੋਈ ਪ੍ਰੋਬਲਮ ਆਈ, ਡਰਾਈਵਰ ਦੀ ਲਾਪਰਵਾਹੀ ਕਰਕੇ ਡਿਵਾਈਡਰ ਤੇ ਚੜ੍ਹ ਗਈ, ਉਹ ਪਲਟਣ ਕਰਕੇ ਸ਼ਾਇਦ ਅੱਗ ਲੱਗੀ ਆ। ਹੋਰ ਤਾਂ ਇਹਦਾ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਬਾਅਦ ਤਫਤੀਸ਼ ਪਤਾ ਲੱਗੇਗਾ।
ਡਰਾਈਵਰ ਦਾ ਕੁਝ ਨਾਮ ਪਤਾ ਲੱਗਿਆ ਕੁਝ ਮਾਲਕਾਂ ਵੱਲੋਂ?
ਨਹੀਂ, ਮਾਲਕ ਦਾ ਨਾਂ ਚਿੰਟੂ ਪਤਾ ਲੱਗਿਆ। ਬਾਕੀ ਇਨਵੈਸਟੀਗੇਟ ਕਰਦੇ ਹਾਂ ਕਿਉਂਕਿ ਉਹਨੂੰ ਕੱਢਣਾ ਜ਼ਰੂਰੀ ਸੀ, ਉਸ ਤੋਂ ਬਾਅਦ ਵੈਰੀਫਾਈ ਕਰਦੇ ਹਾਂ।
ਡੈੱਡ ਬੋਡੀ ਇੱਕੋ ਹੀ ਮਿਲੀ ਹੈ?
ਹਾਂ, ਇੱਕ ਹੀ ਲੱਗਦੀ ਆ, ਇੱਕ ਹੀ ਲੱਗਦੀ ਆ।
ਤੇ ਕਿੱਥੇ ਲੈ ਕੇ ਜਾਇਆ ਜਾ ਰਿਹਾ ਡੈੱਡ ਬੋਡੀ?
ਇਹਨੂੰ ਆਪਣੇ ਲੈ ਕੇ ਸਿਵਲ ਹਸਪੀਟਲ।
ਠੀਕ ਹੈ ਜੀ, ਓਕੇ।
ਹਾਂਜੀ।
ਇੱਥੋਂ ਹੋਊ ਪੰਜ ਕਿੱਲੇ ਦੀ ਬਾੜ ਤੇ।
ਹਾਂਜੀ।
ਜਾਂ ਗੱਡੀ ਉਹ ਉੱਥੋਂ ਪਲਟੀ ਆਈ, ਇਹਨੂੰ ਇੱਥੇ ਅੱਗ ਲੱਗੀ ਹੋਈ ਸੀ ਗੱਡੀ ਨੂੰ।
ਅੱਛਾ ਜੀ।
ਉਹ ਉੱਥੋਂ ਗੱਡੀ ਪਲਟ ਕੇ ਇਹ ਘਿਸਰਦੀ ਆਈ ਇੱਥੇ ਤੱਕ।
ਠੀਕ ਹੈ। ਇਹ ਅੱਛਾ, ਇਹਦੇ ਵਿੱਚ ਕੋਈ ਬੰਦਾ?
ਇਹ ਇੱਕ ਬੰਦਾ ਨਿਕਲਿਆ ਸੀ, ਉਹ ਇੱਥੇ ਹੀ ਆ, ਇੱਧਰ ਪਰੇ ਉਰੇ ਹੋ ਗਿਆ। ਉਹਦੇ ਜਾਨੀ ਸੱਟਾਂ ਫੱਟਾਂ ਬਹੁਤ ਲੱਗੀਆਂ ਨੇ। ਉਹ ਕਹਿੰਦਾ ਵੀ ਡਰਾਈਵਰ ਵਿੱਚ ਹੀ ਮੱਚ ਗਿਆ ਉਹ ਕਹਿੰਦਾ।
ਅੱਛਾ, ਉਹ ਕਹਿੰਦਾ ਡਰਾਈਵਰ ਵਿੱਚੇ ਮੱਚ ਗਿਆ।
ਹਾਂ, ਉਹਨੇ ਆਪਦੇ ਦੱਸਣ ਦੀ ਗੱਲ, ਉਹਦੇ ਨਾਲ ਦਾ ਬੰਦਾ ਜਿਹੜਾ ਉਹ ਕਹਿੰਦਾ ਡਰਾਈਵਰ ਵਿੱਚ ਮੱਚ ਗਿਆ ਜਾ।
ਠੀਕ ਹੈ ਜੀ। ਤੇ ਜਿਹੜੀ ਇਹ ਉਹਨਾਂ ਫਾਇਰ ਬ੍ਰਿਗੇਡ ਹੈ ਜਿਹੜੀ, ਇਹ ਕਿੰਨੇ ਕੁ ਟਾਈਮ ਮਗਰੋਂ ਪਹੁੰਚੀ ਹੈ ਜੀ?
ਇਹ ਆਈ ਉਹ ਪੌਣੇ ਘੰਟੇ ਬਾਅਦ, ਘੰਟੇ ਬਾਅਦ ਆਈ ਆਈ ਆ ਇਹ।
ਠੀਕ ਹੈ ਜੀ।
ਹਜੇ ਤੱਕ ਕੁਛ ਨਹੀਂ ਪਤਾ ਜੀ। ਨਾਲ
ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ?
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ- ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਧਾ ਕੁ ਘੰਟਾ ਪਹਿਲਾਂ ਹੋਇਆ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ ਚ ਤੁਹਾਨੂੰ ਦੱਸਾਂਗੇ ਕੀ ਹੈ।